ਜਦੋਂ ਤੁਰ ਜਾਂਦੀਆਂ ਮਾਵਾਂ, ਦੁਆਵਾਂ ਕੌਣ ਕਰੂ? ਜਦੋਂ ਤੁਰ ਜਾਂਦੀਆਂ ਮਾਵਾਂ, ਦੁਆਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਮੈਨੂੰ ਸਕੂਲ ਜਾਂਦਿਆਂ ਕਾਲਾ ਟਿੱਕਾ ਲਾਉਂਦੀ ਸੀ। ਮੈਨੂੰ ਸਕੂਲ ਜਾਂਦਿਆਂ ਕਾਲਾ ਟਿੱਕਾ ਲਾਉਂਦੀ ਸੀ। ਆਉਂਦਿਆਂ ਮੱਥਾ ਚੁੰਮ ਕੇ ਆਪਣੇ ਹੱਥ ਨਾਲ ਰੋਟੀ ਖਵਾਉਂਦੀ ਸੀ। ਰਾਤੀਂ ਮਿਰਚਾਂ ਵਾਰ ਕੇ ਦੂਰ ਬਲਾਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਜਿਸ ਦਿਨ ਦਾ ਵੀਜ਼ਾ ਆਇਆ, ਰਾਤਾਂ ਨੂੰ ਨਾ ਸੌਂਦੀ ਸੀ। ਜਿਸ ਦਿਨ ਦਾ ਵੀਜ਼ਾ ਆਇਆ, ਰਾਤਾਂ ਨੂੰ ਨਾ ਸੌਂਦੀ ਸੀ। ਦੁਖੀ ਸੀ ਜਦੋਂ ਮੈਂ ਘਰ ਛੱਡ ਤੁਰਿਆ, ਮੱਥਾ ਚੁੰਮ ਚੁੰਮ ਰੋਂਦੀ ਸੀ। ਉਹ ਵਿਛੋੜੇ ਦੀਆਂ ਹਵਾਵਾਂ, ਹਵਾਵਾਂ ਦੂਰ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਜਦੋਂ ਪਿਓ ਮਰੇ ਤਾਂ ਸਿਰ ਤੋਂ ਸਾਇਆ ਉੱਠ ਜਾਂਦਾ। ਜਦੋਂ ਪਿਓ ਮਰੇ ਤਾਂ ਸਿਰ ਤੋਂ ਸਾਇਆ ਉੱਠ ਜਾਂਦਾ। ਮਾਂ ਮਰੇ ਤੇ ਸਭ ਕੁਝ ਲੋਕੋ ਲੁੱਟ ਜਾਂਦਾ। ਘਿਓ ਸਿਰ ਤੇ ਪਾ ਝੁਸਾਵਾਂ, ਝੁਸਾਵਾਂ ਕੌਣ ਕਰੂ? ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੂ? ਤੂੰ ਮਾਫ਼ ਕਰੀਂ ਮਾਂ, ਨਾ ਜਾਂਦੀ ਦਾ ਮੂੰਹ ਵੇਖ ਸਕਿਆ, ਨਾ ਪਿੰਡ ਆ ਕੇ ਤੈਨੂੰ ਲਾਸਟ ਮੱਥਾ ਟੇਕ ਸਕਿਆ। ਜਦੋਂ ਪੱਕਾ ਹੋ ਕੇ ਆਇਆ, ਫਿਰਾਂ ਖੋਹਿਆ ਖੋਹਿਆ ਮੈਂ। ਤੇਰੀ ਫੋਟੋ ਅੱਗੇ ਸਿਰ ਰੱਖ ਫੁੱਟ ਫੁੱਟ ਰੋਇਆ ਮੈਂ। ਜੇ ਮੁੜ ਕੇ ਨਹੀਂ ਆਉਣਾ ਤੇ ਸੁਪਨੇ ਵਿੱਚ ਹੀ ਆ ਜਾਇਆ ਕਰ। ਜਰਮਨ ਪੁੱਤ ਨੂੰ ਆਪਣੇ ਹੱਥ ਨਾਲ ਰੋਟੀ ਖਵਾ ਜਾਇਆ ਕਰ। ਜਰਮਨ ਪੁੱਤ ਨੂੰ ਆਪਣੇ ਹੱਥ ਨਾਲ ਰੋਟੀ ਖਵਾ ਜਾਇਆ ਕਰ। ਮਾਂ ਆ ਜਾਇਆ ਕਰ, ਤੂੰ ਸੁਪਨੇ ਵਿੱਚ ਹੀ ਆ ਜਾਇਆ ਕਰ। ਮਾਂ ਆ ਜਾਇਆ ਕਰ।
ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ। ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ, ਪਿਆਰ ਦੇ ਬੂਹੇ ਨਾ ਢੋਵੀਂ ਵੇ, ਰੱਬਾ ਮਾਵਾਂ ਨਾ ਖੋਵੀਂ।